ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਗਤ ਕਬੀਰ ਜੀ ਦੇ 626ਵੇਂ ਜਨਮ ਦਿਹਾੜੇ ਮੌਕੇ ਰਾਜ ਪੱਧਰੀ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਹੈ ਤੇ ਜਨਤਾ ਨੂੰ ਮੁਬਾਰਕਾਂ ਦਿੱਤੀਆਂ ਨੇ। ਇਸ ਮੌਕੇ ਸੰਬੋਧਨ ਕਰਦੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਭਗਤ ਕਬੀਰ ਜੀ ਨੇ ਮਾਨਵਤਾ ਦੇ ਲਈ ਡੂੰਘਾ ਸੰਦੇਸ਼ ਦਿੱਤਾ ਹੈ। ਭਗਤ ਕਬੀਰ ਜੀ ਨੇ ਗਰੀਬ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਅਜਿਹੀਆਂ ਰਚਨਾਵਾਂ ਰਚੀਆਂ ਕਿ ਅੱਜ 626 ਸਾਲਾਂ ਬਾਅਦ ਵੀ ਉਹਨਾਂ ਨੂੰ ਯਾਦ ਕਰ ਰਹੇ ਹਾਂ। ਉਹਨਾਂ ਕਿਹਾ ਕਿ ਉਹਨਾਂ ਦੀ ਸੋਚ ਕਾਰਨ ਹੀ ਅੱਜ ਅਸੀਂ ਇੱਥੇ ਬੈਠੇ ਹਾਂ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਅਜੇ ਵੀ ਸਾਡੇ ਸਮਾਜ ਦੇ ਵਿੱਚ ਊਚ ਨੀਚ ਹੈ ਤੇ ਸਾਇੰਸ ਦੀ ਤਰੱਕੀ ਦੇ ਬਾਵਜੂਦ ਵੀ ਸਾਡੇ ਮਨਾਂ ਦੇ ਵਿੱਚ ਇੱਕ ਦੂਜੇ ਤੋਂ ਉੱਪਰ ਥੱਲੇ ਵਾਲਾ ਵਰਤੀਰਾ ਕੀਤਾ ਗਿਆ। ਸਤਿਗੁਰੂ ਕਬੀਰ ਜੀ ਆਪਣੇ ਹੱਥੀਂ ਕੰਮ ਕਰਦੇ ਸੀ ਤਾਂ ਮੁੱਖ ਮੰਤਰੀ ਨੇ ਕਿਹਾ ਕਿ ਇਨਸਾਨ ਨੂੰ ਭਗਤ ਕਬੀਰ ਜੀ ਦੇ ਸੰਦੇਸ਼ ਮੁਤਾਬਕ ਆਪਣੇ ਕੰਮ ਲਟਕਾ ਕੇ ਨਹੀਂ ਰੱਖਣੇ ਚਾਹੀਦੇ, ਸਗੋਂ ਜਲਦੀ ਖਤਮ ਕਰ ਲੈਣੇ ਚਾਹੀਦੇ ਨੇ। ਤੇ ਉੱਥੇ ਉਹਨਾਂ ਵਿਰੋਧੀਆਂ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਪਹਿਲਾਂ ਵਾਲੇ ਤਾਂ ਫਾਈਲਾਂ ਤੇ ਹੀ ਸਾਈਨ ਨਹੀਂ ਕਰਦੇ ਸੀ ਅਤੇ ਲੋਕ ਭਟਕਦੇ ਰਹਿੰਦੇ ਸੀ। ਮੁੱਖ ਮੰਤਰੀ ਨੇ ਕਿਹਾ ਕਿ ਅੱਜ ਸਾਡੇ ਸਾਰੇ ਸਮਾਜ ਨੂੰ ਲੋੜ ਹੈ ਏਕਤਾ, ਮਨੁੱਖਤਾ ਅਤੇ ਏਕ ਨੂਰ, ਤਿੰਨਾਂ ਚੀਜ਼ਾਂ ਦੇਖ ਦਈਏ ਤੇ ਸਭ ਤੋਂ ਵੱਡੀ ਭੂਮਿਕਾ ਵਿੱਦਿਆ ਨਿਭਾਉਂਦੀ ਹੈ ਤੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਫਿਰ ਉਹ ਖੁਦ ਹੀ ਸਭ ਸਿੱਖ ਜਾਣਗੇ। ਤਾਂ ਹੋਰ ਉਹਨਾਂ ਉੱਥੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਬ ਹਮ ਆਏ ਜਗਤ ਮੇਂ, ਕਬੀਰਾ ਜਬ ਹਮ ਆਏ ਜਗਤ ਮੇਂ, ਜਗ ਹਸੇ ਹਮ ਰੋਏ, ਐਸੀ ਕਰਨੀ ਕਰ ਚਲੇ। ਜਗ ਹਮ ਹਸੇ ਜਗ ਰੋਏ, ਮਤਲਬ ਜਦੋਂ ਦੁਨੀਆ 'ਚ ਤੁਸੀਂ ਆਏ, ਤੁਸੀਂ ਰੋਏ ਸੀ, ਲੋਕਾਂ ਨੇ ਖੁਸ਼ੀ ਮਨਾਈ ਸੀ, ਪਰ ਇਹੋ ਜਿਹਾ ਕੰਮ ਕਰਕੇ ਜਾਓ ਕਿ ਮਰਨ ਤੇ ਤੁਹਾਨੂੰ ਕੋਈ ਚਿੰਤਾ ਨਾ ਹੋਵੇ, ਲੋਕ ਇਸ ਗੱਲ ਦਾ ਦੁੱਖ ਮਨਾਉਣ ਕਿ ਹੋਰ ਜਿਉਣਾ ਚਾਹੀਦਾ ਸੀ ਇਹੋ ਜਿਹਾ ਬੰਦਾ, ਇਹੋ ਜਿਹਾ ਮਾਨਵਤਾ ਨੂੰ, ਮਨੁੱਖਤਾ ਦੀ ਸੇਵਾ ਕਰਨ ਵਾਲਾ ਬੰਦਾ। ਇਹ ਭਗਤ ਕਬੀਰ ਜੀ ਦਾ ਇਹ ਸੰਦੇਸ਼ ਹੈ, ਮਾਨਵਤਾ ਲਈ ਸੰਦੇਸ਼ ਹੈ। ਉਹਨਾਂ ਦੇ ਦੋਹੇ, ਉਹਨਾਂ ਦੇ ਸ਼ਲੋਕ ਮੈਂ ਬਹੁਤ ਪੜ੍ਹੇ ਆ, ਜਿੰਨਾ ਕੁ ਮੈਨੂੰ ਮਿਲਿਆ ਕਿਤੋਂ ਵੀ, ਚਾਹੇ ਉਹ ਭਾਈ ਬਲਵਿੰਦਰ ਸਿੰਘ ਰੰਗੀਲਾ ਜੀ ਦਾ ਇੱਕ ਕੈਸੇਟ ਮਿਲ ਗਈ ਸੀ ਮੈਨੂੰ ਪਹਿਲਾਂ ਜਦੋਂ 9ਵੀਂ 10ਵੀਂ ਚ ਪੜ੍ਹਦਾ ਸੀ ਉਸ ਵੇਲੇ ਦੀ। ਕਿੰਨਾ ਭਗਤ ਕਬੀਰ ਜੀ ਨੇ ਖੁਦ ਪਿੰਡੇ ਤੇ ਗਰੀਬੀ ਹੰਢਾਈ। ਉਸ ਵੇਲੇ ਊਚ ਨੀਚ ਛੂਆ ਛੂਤ ਦਾ ਬਹੁਤ ਰਿਵਾਜ ਸੀ। ਉਸ ਵੇਲੇ ਸਭ ਨੂੰ ਇੱਕ ਕਹਿਣਾ, ਸਾਰੇ ਇੱਕੋ ਜਿਹੇ, ਬਹੁਤ ਵੱਡੀ ਗੱਲ। 14ਵੀਂ ਸਦੀ ਦੀ ਗੱਲ ਹੈ, ਬਹੁਤ ਵੱਡੀ ਗੱਲ ਹੈ ਕਿ ਇੱਕ ਬਹੁਤ ਹੀ ਗਰੀਬ ਘਰ 'ਚ ਤਾਣਾ ਤਣ ਕੇ ਬੁਣ ਕੇ ਕੱਪੜੇ, ਜਿਹੜਾ ਦਰੀਆਂ ਬੁਣਦੇ ਆਪਾਂ, ਉਸ ਪਰਿਵਾਰ 'ਚ ਪੈਦਾ ਹੋ ਕੇ ਉਹਨਾਂ ਨੇ ਐਸੀਆਂ ਰਚਨਾਵਾਂ ਰਚੀਆਂ ਕਿ ਅੱਜ 626 ਸਾਲਾਂ ਬਾਅਦ ਵੀ ਅਸੀਂ ਉਹਨਾਂ ਨੂੰ ਨਤਮਸਤਕ ਕਰ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ।
ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਜਦੋਂ ਆਪ ਚਲੇ ਜਾਂਦੇ ਨੇ ਪਰ ਉਹਨਾਂ ਦੀ ਸੋਚ ਬਚ ਜਾਂਦੀ ਹੈ। ਭਗਤ ਸਿੰਘ ਹੋਰਾਂ ਨੇ ਵੀ ਕਿਹਾ ਸੀ, ਮੈਨੂੰ ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਸੋਚ ਹਮੇਸ਼ਾ ਜਿਉਂਦੀ ਰਹਿੰਦੀ ਹੈ। ਸੋ ਉਹਨਾਂ ਦੀ ਸੋਚ ਕਰਕੇ ਆਪਾਂ ਜਿੱਥੇ ਇਕੱਠੇ ਹਾਂ, ਜੋ ਉਹਨਾਂ ਨੇ ਸੋਚਿਆ ਸੀ ਹਜੇ ਉਹ ਕੰਪਲੀਟ ਪੂਰਾ ਹੋਇਆ ਨਹੀਂ। ਹਜੇ ਵੀ ਸਮਾਜ ਦੇ ਵਿੱਚ ਸਾਡੇ ਜਿਹੜਾ ਅੱਗੜ ਪਿਛੜ ਊਚ ਨੀਚ ਹੈਗੀ ਹੈ, ਪੜ੍ਹਾਈ ਦੇ ਬਾਵਜੂਦ ਵੀ, ਸਭ ਸਾਇੰਸ ਦੀ ਤਰੱਕੀ ਦੇ ਬਾਵਜੂਦ ਵੀ ਹਜੇ ਵੀ ਸਾਡੇ ਮਨਾਂ ਦੇ ਵਿੱਚ ਜਿਹੜਾ ਇੱਕ ਦੂਜੇ ਤੋਂ ਉੱਪਰ ਥੱਲੇ ਵਾਲਾ ਜਿਹੜਾ ਵਰਤਾਰਾ ਹੈ ਉਹ ਹਜੇ ਗਿਆ ਨਹੀਂ। ਤੇ ਭਗਤ ਕਬੀਰ ਜੀ, ਸਤਿਗੁਰੂ ਕਬੀਰ ਜੀ ਕਿਉਂਕਿ ਆਪ ਕੰਮ ਕਰਦੇ ਸੀ, ਹੱਥੀਂ ਕੰਮ ਕਰਦੇ ਸੀ, ਤੇ ਜਿਹੜਾ ਕੰਮ ਕਰਦਾ, ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਰਤ ਕਰੋ ਦਾ ਹੋਕਾ ਦਿੱਤਾ, ਪਰ ਇਕੱਲਾ ਹੋਕਾ ਨਹੀਂ ਦਿੱਤਾ ਨਾ, ਬਾਅਦ ਚ ਫਿਰ 16 ਸਾਲ ਆਖਰੀ ਆਪਣੀ ਜ਼ਿੰਦਗੀ ਦੇ ਕਰਤਾਰਪੁਰ ਕਿਰਤ ਕੀਤੀ ਵੀ ਨਾ, ਬਲਦਾਂ ਦੀ ਜੋੜੀ ਵੀ ਨਾਲ ਗੁਰੂ ਸਾਹਿਬ ਦੀ ਫੋਟੋ ਦੇ ਨਾਲ ਆਉਂਦੀ ਹੈ ਨਾ। ਸੋ ਕਿਰਤ ਕਰਨ ਵਾਲਾ ਜਿਹੜਾ ਬੰਦਾ ਉਹ ਹਮੇਸ਼ਾ ਕਹਿੰਦਾ ਕੰਮ ਖਤਮ ਕਰੋ, ਕੰਮ ਨਿਬੇੜੋ, ਛੱਡਣਾ ਨਹੀਂ, ਕੱਲ੍ਹ ਤੇ ਨਹੀਂ ਛੱਡਣਾ। ਭਗਤ ਕਬੀਰ ਜੀ ਨੇ ਵੀ ਕਿਹਾ ਸੀਗਾ ਕਿ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਰ ਪਲ ਮੇਂ ਪਰਲੋ ਹੋਏਗੀ, ਬਹੁਰੀ ਕਰੇਗਾ ਕਬ। ਪੜ੍ਹਦੇ ਹੁੰਦੇ ਸੀ ਅਸੀਂ 7ਵੀਂ 8ਵੀਂ ਚ ਕਿ ਜਿਹੜਾ ਕੱਲ ਤੇ ਕੰਮ ਨਾ ਛੱਡ, ਜਿਹੜਾ ਕੱਲ ਨੂੰ ਕਰਨਾ ਹੈ ਅੱਜ ਕਰ, ਜਿਹੜਾ ਅੱਜ ਕਰਨਾ ਉਹ ਹੁਣੇ ਕਰ, ਵੇਟ ਨਾ ਕਰ। ਕਿਉਂਕਿ ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ 80 ਸਾਲ ਕਾ। ਸੋ ਜਿਹੜਾ ਕੰਮ ਨਿਬੜ ਜੇ ਉਹੀ ਕੰਮ ਵਧੀਆ। ਲਟਕਾ ਕੇ ਰੱਖਣਾ ਕਿਸੇ ਵੀ ਕੰਮ ਨੂੰ, ਚਾਹੇ ਉਹ ਕਿਸੇ ਦੀ ਤਰੱਕੀ ਹੈ, ਚਾਹੇ ਉਹ ਕਿਸੇ ਸਮਾਜ ਦਾ ਕੋਈ ਵਿਕਾਸ ਦਾ ਕੰਮ ਹੈ। ਆਪਾਂ ਹੁਣ ਤੱਕ ਦੇਖਦੇ ਆਏ ਹਾਂ 70 ਸਾਲਾਂ 'ਚ ਫਾਈਲਾਂ ਹੀ ਲਟਕਦੀਆਂ ਪਈਆਂ ਰਹਿ ਜਾਂਦੀਆਂ ਨੇ, ਫਾਈਲਾਂ ਨੂੰ ਜੰਗ ਲੱਗ ਜਾਂਦੀ ਹੈ, ਧੂੜ ਜੰਮ ਜਾਂਦੀ ਹੈ ਫਾਈਲਾਂ ਤੇ, ਫਾਈਲਾਂ ਪਈਆਂ ਰਹਿੰਦੀਆਂ ਨੇ। ਕਿਉਂਕਿ ਜਿਹੜੇ ਸਾਡੇ ਹਾਕਮ ਉਹ ਇਸ ਗੱਲ 'ਚ ਯਕੀਨ ਨਹੀਂ ਰੱਖਦੇ। ਕੋਈ ਗੱਲ ਨਹੀਂ, ਜੇ ਮੇਰੇ ਸਾਈਨ ਨਹੀਂ ਹੋਣਗੇ ਫਿਰ ਕੀ ਹੁੰਦਾ, ਰਹਿਣ ਦਿਓ ਲੋਕਾਂ ਨੂੰ, ਇੱਦਾਂ ਹੀ ਰਹਿਣ ਦਿਓ, ਭਟਕਦੇ ਹੀ ਰਹਿਣ ਦਿਓ, ਲਾਈਨਾਂ 'ਚ ਲੱਗੇ ਹੀ ਰਹਿਣ ਦਿਓ ਇਹਨਾਂ ਨੂੰ। ਸੋ ਅੱਜ ਮੈਂ ਤੁਹਾਡੇ ਨਾਲ ਰਾਜਨੀਤਿਕ ਗੱਲਾਂ ਨਹੀਂ ਕਰਨੀਆਂ, ਅੱਜ ਮੈਂ ਤੁਹਾਡੇ ਨਾਲ ਕੁਝ ਹੋਰ, ਕਿਉਂਕਿ ਭਗਤ ਕਬੀਰ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਉਹਨਾਂ ਨਾਲ ਸੰਬੰਧਿਤ ਜਾਂ ਉਹਨਾਂ ਦੀ ਸੋਚ ਦੇ ਨੇੜੇ ਤੇੜੇ ਵਾਲੀਆਂ ਗੱਲਾਂ ਕਰੂੰਗਾ। ਮੈਂ ਭਾਸ਼ਣ ਦੇਣ ਨਹੀਂ ਆਇਆ, ਕਦੇ ਫੇਰ ਕਰ ਲਾਂਗੇ ਭਾਸ਼ਣ, ਉਹ ਬਹੁਤ ਟਾਈਮ ਪਿਆ ਹਜੇ ਰਾਜਨੀਤੀ।
ਰਾਜਨੀਤੀ ਕਰ ਲਾਂਗੇ, ਬਾਅਦ ਚ ਕਰ ਲਾਂਗੇ ਰਾਜਨੀਤਿਕ ਗੱਲਾਂ। ਮੈਨੂੰ ਸਭ ਤੋਂ ਵਧੀਆ ਇਹ ਲੱਗ ਰਿਹਾ ਕਿ ਤੁਸੀਂ ਬੜੇ ਧਿਆਨ ਨਾਲ ਔਰ ਬਹੁਤ ਹੀ ਪਿਆਰ ਨਾਲ ਸੁਣ ਰਹੇ ਹੋ। ਜਦੋਂ ਸਰੋਤੇ ਇੰਨੇ ਵਧੀਆ ਹੋਣ, ਦਰਸ਼ਕ ਇੰਨੇ ਵਧੀਆ ਹੋਣ, ਤਾਂ ਫਿਰ ਜਿਹੜਾ ਬੋਲਣ ਵਾਲਾ ਉਹਦੇ ਵੀ ਹੌਸਲਾ ਵੀ ਵੱਧਦਾ ਤੇ ਉਹਨੂੰ ਅੰਦਰੋਂ ਫੁੱਟਦੀਆਂ ਨੇ। ਫਿਰ ਚਸ਼ਮਾ ਜਿਹੜਾ ਨਾ ਉਹ ਅੰਦਰੋਂ ਫੁੱਟਦਾ ਹੈ। ਖੂਹ ਵਾਂਗੂ ਲਾਉਣ ਵਾਲੇ ਦਾ ਮੁਹਤਾਜ ਨਹੀਂ ਹੁੰਦਾ। ਇਹ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਨ੍ਹਾਂ ਨੂੰ ਅੱਜ ਦਿਲ ਤੇ ਪੱਥਰ ਧਰ ਕੇ ਕੁਰਸੀਆਂ ਤੋਂ ਉੱਠਣਾ ਪੈ ਗਿਆ ਜਾਂ ਕੁਰਸੀਆਂ ਖਾਲੀ ਕਰਨੀਆਂ ਪੈ ਗਈਆਂ, ਕੋਠੀਆਂ ਖਾਲੀ ਕਰਨੀਆਂ ਪੈ ਗਈਆਂ, ਕਦੇ ਸੋਚਿਆ ਨਹੀਂ ਸੀ ਜਿਨ੍ਹਾਂ ਨੇ। ਇਹ ਉਹਨਾਂ ਵਾਸਤੇ ਹੈ ਕਿ ਖੂਹ ਵਾਂਗੂ ਲਾਉਣ ਵਾਲੇ ਦਾ ਮੁਹਤਾਜ ਨਹੀਂ ਹੁੰਦਾ, ਚਸ਼ਮਾ ਜੋ ਝਰਨਾ ਜੋ ਧਰਤੀ ਦੀ ਹਿੱਕ ਪਾੜ ਕੇ ਆਪ ਫੁੱਟਿਆ ਹੁੰਦਾ ਹੈ। ਕਈ ਵਾਰੀ ਦਿਲ ਤੇ ਪੱਥਰ ਧਰ ਕੇ ਉਹ ਮੇਲਾ ਦੇਖਣਾ ਪੈ ਜਾਂਦਾ ਹੈ ਜਿਹੜਾ ਬੰਦੇ ਨੇ ਕਦੇ ਆਪ ਲੁੱਟਿਆ ਹੁੰਦਾ ਹੈ। ਸੋ ਅੱਜ ਲੋੜ ਹੈ ਸਾਨੂੰ, ਸਾਡੇ ਸਾਰੇ ਸਮਾਜ ਨੂੰ, ਕਿ ਅਸੀਂ ਏਕਤਾ, ਮਨੁੱਖਤਾ ਤੇ ਏਕ ਨੂਰ, ਇਹ ਤਿੰਨੇ ਚੀਜ਼ਾਂ ਦਿਖਾ ਦਈਏ ਬਸ। ਨਹੀਂ ਤਾਂ ਆਪਾਂ ਕੀ ਕਰਿਆ, ਉਹ ਆ ਹੈ ਜੀ, ਆ ਉਹ ਹੈ, ਉਹ ਆ ਹੈ, ਆ ਨਹੀਂ ਹੈਗਾ, ਇਹਨਾਂ ਚੱਕਰਾਂ 'ਚ ਹੀ ਫਿਰਦੇ ਆ। ਸਭ ਤੋਂ ਵੱਡੀ ਇਹਦੇ 'ਚ ਰੋਲ ਅਦਾ ਕਰਦੀ ਹੈ ਵਿੱਦਿਆ। ਤੁਸੀਂ ਪੜ੍ਹਾ ਦਿਓ ਬੱਚਿਆਂ ਨੂੰ, ਪੜ੍ਹਾ ਦਿਓ, ਬਾਕੀ ਸਭ ਕੁਝ ਆਪੇ ਸਿੱਖ ਜਾਣਗੇ। ਤੀਜਾ ਨੇਤਰ ਕਹਿੰਦੇ ਆ ਤਾਈਓ ਆਪਾਂ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਸਕੂਲਾਂ ਦੀਆਂ ਕੰਧਾਂ ਤੇ ਲਿਖਿਆ ਹੁੰਦਾ ਹੈ। ਸੋ ਇਹ ਤੀਜਾ ਨੇਤਰ ਖੁੱਲ੍ਹ ਜੇ ਫਿਰ ਸਭ ਕੁਝ ਦੁਨੀਆ ਹੋਰ ਤਰ੍ਹਾਂ ਤਰੀਕੇ ਨਾਲ ਦਿਖਣ ਲੱਗ ਜਾਂਦੀ ਹੈ। ਫਿਰ ਊਚ ਨੀਚ ਫਿਰ ਆ ਛੋਟੀਆਂ ਰਹਿ ਜਾਂਦੀਆਂ ਨੇ ਗੱਲਾਂ, ਪ੍ਰਧਾਨਗੀਆਂ ਜਾਂ ਕੋਈ ਕੁਰਸੀਆਂ, ਇਹ ਅਹੁਦੇ ਛੋਟੇ ਹੋ ਜਾਂਦੇ ਨੇ ਫਿਰ।